ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੋਹਾਲੀ ਪੁਲਿਸ ਵੱਲੋਂ ਨਿਹੰਗ ਬਾਣਿਆਂ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲੁੱਟ ਦੀ ਰਾਸ਼ੀ ਬਰਾਮਦ ਕੀਤੀ ਗਈ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਹਰਸਿਮਰਨ ਬੱਲ ਨੇ ਦੱਸਿਆ ਹੈ ਕਿ ਮੋਹਾਲੀ ਦੇ ਵੱਖ-ਵੱਖ ਇਲਾਕਿਆਂ ਵਿੱਚ ਨਿਹੰਗ ਬਾਣਿਆਂ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਮੋਹਾਲੀ ਦੇ ਪਿੰਡ ਮੋਜਪੁਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ।
ਨਿਹੰਗਾਂ ਦੇ ਬਾਣੇ ਦੇ ਵਿੱਚ ਬੰਦੇ ਆ ਕੇ ਉਹਨਾਂ ਨੇ ਕਿਸੇ ਕੋਲ, ਜਿਹੜਾ ਕੰਪਲੇਨੈਂਟ ਜਤਿੰਦਰ ਸਿੰਘ ਹੈ ਅੰਬ ਸਾਹਿਬ ਕਲੋਨੀ ਦਾ, ਉਹਦੇ ਕੋਲ 80,000 ਰੁਪਈਆ ਖੋਹ ਕੇ ਲੈ ਗਏ ਸੀ।
ਅੱਛਾ ਜੀ।
ਤੇ ਸਾਡੇ ਐਸਐਚਓ ਫੇਜ਼ 11 ਦੀ ਟੀਮ ਨੇ ਤੇ ਇਹਨਾਂ ਨੇ ਸੋਰਸ ਲਾਏ ਹੋਏ ਸੀ ਤੇ ਇਹਨਾਂ ਦੀ ਫਿਰ ਅਸੀਂ ਗ੍ਰਿਫਤਾਰ ਕੀਤੀ ਹੈ।
ਤੇ ਕਿੱਥੋਂ ਗ੍ਰਿਫਤਾਰ ਕੀਤੇ ਹੈ ਜੀ ਤੇ ਕੀ ਕੀ ਰਿਕਵਰ ਹੋਏ ਜੀ?
ਇਹ ਫਿਰ ਦੁਬਾਰਾ ਕੋਈ ਉੱਥੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਆਏ ਸੀਗੇ ਤੇ ਮਤਲਬ ਉੱਥੇ ਨੇੜੇ ਤੇੜੇ ਹੀ ਉਹਦੇ 'ਚ, ਤੇ ਉੱਥੇ ਫਿਰ ਕੀ ਕਹਿੰਦੇ ਇਹਨਾਂ ਦੀ ਅਸੀਂ ਮੁਕੱਦਮਾ ਨੰਬਰ 75 ਡੇਟਡ 3/6 ਅੰਡਰ ਸੈਕਸ਼ਨ 309/4, 238 BNS, 35 BNS ਤੇ ਮੁਕੱਦਮਾ ਦਰਜ ਕੀਤਾ
ਸੇਮ ਜਗ੍ਹਾ ਤੇ?
ਕਿਸੇ ਜਥੇਬੰਦੀ ਨਾਲ ਸੰਬੰਧਿਤ ਨੇ ਇਹ ਜਾਂ ਵੈਸੇ ਹੀ ਆਪਣੇ ਤੌਰ ਤੇ ਕਰਦੇ ਸੀ?
ਸੀਗਾ। ਇਹਦੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹਨਾਂ ਦਾ ਇਹਦੇ ਨਾਲ ਸੰਬੰਧਿਤ ਹੈ ਤੇ ਪਰ ਇਹਨਾਂ ਨੇ ਜਿਹੜੀ ਵਾਰਦਾਤ ਕੀਤੀ ਸੀ ਉਹ ਅਸੀਂ ਇਹਦੇ ਦੀ ਟਰੇਸ ਕਰ
ਇਹ ਮਤਲਬ ਉਹ ਬਾਣੇ ਚ ਸੀਗੇ ਜਾਂ ਮਤਲਬ ਕਿਵੇਂ ਜੀ, ਕੁਛ ਇਹਨਾਂ ਦਾ ਕੋਈ?
ਹਾਂਜੀ, ਇਹ ਜਿਹੜੇ ਸੀਗੇ ਨਿਹੰਗਾਂ ਦੇ ਬਾਣੇ 'ਚ।
ਇਹਨਾਂ ਦੇ ਨਾਲ ਹੋਰ ਵੀ ਨੇ ਜਾਂ ਦੋਏ ਸੀਗੇ ਆਪਸ
ਨਹੀਂ, ਇਹ ਵਾਰਦਾਤ ਤੇ ਇਹ ਬੇਸਿਕਲੀ ਇੱਕ ਦਾ ਨਾਮ ਧਰਮਿੰਦਰ ਸਿੰਘ ਸਨ of Darshan Singh, ਦੂਜੇ ਦਾ ਨਾਂ ਹਰਵਿੰਦਰ ਸਿੰਘ ਪੁੱਤਰ ਸੁਖਜਿੰਦਰ ਸਿੰਘ, ਇਹ ਦੋਵੇਂ ਮੌਜਪੁਰ ਦੇ ਹੈ।
ਸਰ, ਕੋਈ ਹੋਰ ਵੀ ਮਾਮਲੇ ਦਰਜ ਨੇ ਇਹਨਾਂ ਦੇ?
ਇਹ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਵੱਖਰੇ ਤੌਰ ਤੇ ਦੱਸ ਦਾਂਗੇ।
ਕੋਈ ਹਥਿਆਰ ਬਰਾਮਦ ਹੋਇਆ ਉਹਨਾਂ ਕੋਲੋਂ?
ਪੈਸੇ ਜਾਂ
ਪੈਸੇ ਬਰਾਮਦ ਹੋਏ?
ਹਾਂਜੀ, ਪੈਸੇ ਬਰਾਮਦ ਹੋਏ ਹੈ।
ਕਿੰਨੇ ਕੁ ਸਰ?
ਤੇ ਉਹ ਤੁਹਾਨੂੰ ਮੈਂ ਦੱਸ ਦਿਆਂਗੇ।
ਜਦੋਂ ਸਰ ਇਹਨੇ ਲੁੱਟ ਖੋਹ ਕੀਤੀ, ਉਹਦੇ ਨਾਲ ਕੋਈ ਮਾਰ ਕੁਟਾਈ ਵੀ ਕੀਤੀ ਸੀ ਜਾਂ ਇਹਨਾਂ ਨੇ ਸਿਰਫ ਡਰਾ ਕੇ ਪੈਸੇ ਲੈ ਗਏ ਸੀ?
ਇਹਨਾਂ ਨੇ ਡਰਾ ਕੇ ਹੀ ਪੈਸੇ ਲੈਂਦੇ ਸੀਗੇ।
ਠੀਕ ਹੈ।
ਵਾਤਾਵਰਣ ਦਿਵਸ ਮੌਕੇ ਤੇ ਅੱਜ ਮੋਹਾਲੀ ਵਿੱਚ ਵਾਤਾਵਰਣ ਦਿਵਸ ਮਨਾਇਆ ਗਿਆ, ਜਿੱਥੇ ਵਾਤਾਵਰਣ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਬਤੌਰ ਮੁੱਖ ਮਹਿਮਾਨ ਹਾਜ਼ਰ ਹੋਏ। ਇਸ ਖਾਸ ਮੌਕੇ ਤੇ ਸਕੂਲੀ ਬੱਚਿਆਂ ਦਾ ਸਨਮਾਨ ਵੀ ਕੀਤਾ ਗਿਆ ਤੇ ਇਸ ਮੌਕੇ ਸੰਤ ਸੀਚੇਵਾਲ ਨੇ ਕਿਹਾ ਹੈ ਕਿ ਵਾਤਾਵਰਣ ਨੂੰ ਬਚਾਉਣ ਲਈ ਰੁੱਖ ਲਗਾਉਣਾ ਲਾਜ਼ਮੀ ਹੈ ਤੇ ਪਾਣੀ ਦੀ ਦੁਰਵਰਤੋਂ ਨੂੰ ਵੀ ਰੋਕਣਾ ਲਾਜ਼ਮੀ ਹੈ।
ਸਾਡੇ ਜੀਵਨ ਵਾਸਤੇ ਸ਼ੁੱਧ ਹਵਾ, ਸ਼ੁੱਧ ਪਾਣੀ ਤੇ ਸ਼ੁੱਧ ਖੁਰਾਕ, ਤਿੰਨ ਚੀਜ਼ਾਂ, ਤਿੰਨ ਤੱਤ ਜਿਹੜੇ ਆ, ਜਦੋਂ ਇਹਨਾਂ ਵਿੱਚ ਕੋਈ ਖਰਾਬੀ ਹੁੰਦੀ ਹੈ ਤੇ ਫਿਰ ਉਹਦਾ ਮਨੁੱਖ 'ਤੇ ਵੀ ਅਸਰ ਹੁੰਦਾ, ਪਸ਼ੂ ਪੰਛੀਆਂ 'ਤੇ, ਜਲਚਰ ਜੀਵਾਂ 'ਤੇ, ਬਨਸਪਤੀ 'ਤੇ, ਸਾਰਿਆਂ 'ਤੇ ਅਸਰ ਹੁੰਦਾ। ਹੁਣ ਜਿਸ ਹੱਦ ਤੱਕ ਪਲਾਸਟਿਕ ਸਾਡੇ ਦਿਮਾਗਾਂ ਤੱਕ ਪਹੁੰਚ ਗਈ ਹੈ, ਸੋ ਅੱਜ ਸਾਨੂੰ ਲੋੜ ਆ ਕਿ ਅਸੀਂ ਜਿਵੇਂ ਜਿਵੇਂ ਅੱਗੇ ਵੱਧਦੇ ਜਾ ਰਹੇ ਹਾਂ, ਪਰ ਉਹਦੇ ਨਾਲ ਨਾਲ ਜਿਵੇਂ ਕਹਿੰਦੇ ਤਰੱਕੀ ਕਰ ਰਹੀ ਹੈ, ਉਹਦੇ ਨਾਲ ਨਾਲ ਅਸੀਂ ਬਹੁਤ ਕੁਝ ਅਸੀਂ ਇਹੋ ਜਿਹਾ ਕਰ ਰਹੇ ਹਾਂ ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਖਤਰਨਾਕ ਆ। ਅੱਜ ਬਹੁਤ ਵੱਡੀ ਲੋੜ ਆ ਕਿ ਅਸੀਂ ਹਵਾ, ਪਾਣੀ, ਧਰਤੀ ਨੂੰ ਬਚਾਈਏ, ਵੱਧ ਤੋਂ ਵੱਧ ਦਰਖਤ ਲਾਈਏ, ਪਲਾਸਟਿਕ ਦੀ ਵਰਤੋਂ ਨਾ ਕਰੀਏ ਤੇ ਜਿੱਥੇ ਜਿੱਥੇ ਵੀ ਬਾਣੀ ਕਹਿੰਦੀ ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਜਿੱਥੇ ਵੀ ਬਹਿ ਰਹੇ, ਗੁਰੂ ਨੇ ਥਾਂ ਦਿੱਤੀ ਹੈ, ਅਸੀਂ ਆਪਣਾ ਘਰ ਸਵਾਰੀਏ, ਮੁਹੱਲਾ ਸਵਾਰੀਏ, ਆਲੇ ਦੁਆਲੇ ਸਫਾਈ ਰੱਖੀਏ, ਕਿਉਂਕਿ ਜੇ ਸਾਰੇ ਅਸੀਂ ਕਿਉਂਕਿ ਸਾਹ ਸਾਰਿਆਂ ਨੇ ਲੈਣਾ, ਪਾਣੀ ਸਾਰਿਆਂ ਨੇ ਪੀਣਾ, ਧਰਤੀ 'ਤੇ ਸਾਰਿਆਂ ਨੇ ਰਹਿਣਾ। ਜਿੱਥੇ ਸਰਕਾਰਾਂ ਦੀਆਂ ਡਿਊਟੀਆਂ, ਉੱਥੇ ਸਾਡੀਆਂ ਆਪਣੀਆਂ ਵੀ ਡਿਊਟੀਆਂ ਬਣਦੀਆਂ ਕਿ ਅਸੀਂ ਇੱਕ ਪਹਿਰੇਦਾਰ ਦੇ ਤੌਰ 'ਤੇ ਕੰਮ ਕਰੀਏ ਤਾਂ ਕਿ ਸਾਡਾ ਐਨਵਾਇਰਮੈਂਟ ਬਚ ਸਕੇ।
ਵਾਤਾਵਰਣ ਦਿਵਸ ਮੌਕੇ ਤੇ ਚੰਡੀਗੜ੍ਹ ਗਰੁੱਪ ਆਫ ਕਾਲਜ ਝੰਜੇੜੀ ਵੱਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦ ਚੱਪੜਚਿੜੀ ਵਿਖੇ ਬੂਟੇ ਲਗਾ ਕੇ ਮਨਾਇਆ ਗਿਆ। ਇਸ ਖਾਸ ਮੌਕੇ ਫਿਲਮ ਅਦਾਕਾਰ ਬਨਿੰਦਰ ਬਨੀ ਤੇ ਉੱਘੇ ਲੇਖਕ ਕੋਮਲ ਮਿਟਾਲ ਹਾਜ਼ਰ ਹੋਏ। ਬਨਿੰਦਰ ਬਨੀ ਨੇ ਕਿਹਾ ਹੈ ਕਿ ਜੇਕਰ ਵਾਤਾਵਰਣ ਨੂੰ ਬਚਾਉਣਾ ਹੈ ਤਾਂ ਬੂਟੇ ਵੱਧ ਤੋਂ ਵੱਧ ਲਗਾਉਣੇ ਪੈਣਗੇ। ਇਸ ਖਾਸ ਮੌਕੇ ਤੇ ਕਾਲਜ ਦੇ ਵਿਦਿਆਰਥੀਆਂ ਵੱਲੋਂ ਵੇਸਟ ਚੀਜ਼ਾਂ ਤੋਂ ਬਣਾਈਆਂ ਕਲਾਕ੍ਰਿਤੀਆਂ ਵੀ ਪੇਸ਼ ਕੀਤੀਆਂ ਗਈਆਂ। ਇਸ ਖਾਸ ਮੌਕੇ ਤੇ ਕਾਲਜ ਦੀ ਡਾਇਰੈਕਟਰ ਬਿਸਮਿਨ ਧਾਲੀਵਾਲ ਵੀ ਹਾਜ਼ਰ ਸਨ।
ਮੇਰੇ ਵੱਲੋਂ ਲੋਕਾਂ ਨੂੰ ਆਹੀ ਮੈਸੇਜ ਹੈ ਅੱਜ ਦੇ ਦਿਨ ਦੀ ਕਿ ਸਭ ਨੂੰ ਟਰੀ ਪਲਾਂਟੇਸ਼ਨ ਕਰਨੀ ਚਾਹੀਦੀ ਹੈ, because you know ਕਿ ਅੱਜ ਕੱਲ੍ਹ ਕਿੰਨੀ ਜ਼ਿਆਦਾ ਗਲੋਬਲ ਵਾਰਮਿੰਗ ਹੋ ਗਈ ਹੈ, ਉਹਦੇ ਕਰਕੇ ਇੰਨਾ ਜ਼ਿਆਦਾ ਆਪਣਾ ਟੈਂਪਰੇਚਰ ਵੱਧ ਰਿਹਾ ਹੈ ਤੇ ਇਸ ਲਈ ਹਰ ਇੱਕ ਇਨਸਾਨ ਨੂੰ ਆਪਣੇ ਘਰ 'ਚ ਇੱਕ ਟਰੀ ਲਗਾਉਣਾ ਚਾਹੀਦਾ ਹੈ ਤੇ ਟਰੀ ਪਲਾਂਟੇਸ਼ਨ ਕਰਨੀ ਚਾਹੀਦੀ ਹੈ। ਜਿਵੇਂ ਅੱਜ ਸਾਡੇ ਸਟੂਡੈਂਟਸ, ਸਾਡਾ ਨਇਆ ਸਵੇਰਾ ਤੇ ਸਾਡੇ NSS, NCC ਦੇ ਸਟੂਡੈਂਟਸ ਅੱਜ ਜਿਵੇਂ 500 ਪਲਾਂਟੇਸ਼ਨ ਕਰ ਰਹੇ ਹੈ, ਇੱਥੇ ਪਲਾਂਟੇਸ਼ਨ ਡਰਾਈਵ ਚਲਾਈ ਹੈ ਅਸੀਂ, ਪਲਾਂਟੇਸ਼ਨ ਕਰ ਰਹੇ ਹੈ। ਤੇ ਆਹ ਦੇਖੋ, ਜਿਵੇਂ ਤੁਸੀਂ ਦੇਖ ਰਹੇ ਹੋ ਕਿੰਨਾ ਵਧੀਆ ਇਹਨਾਂ ਨੇ ਕ੍ਰੀਏਟੀਵਿਟੀ ਦਿਖਾਈ ਹੈ, ਆਪਣੀ ਵੇਸਟ ਮਟੀਰੀਅਲ ਨਾਲ ਇਹਨਾਂ ਨੇ ਇੰਨਾ ਸੋਹਣਾ ਸੋਹਣਾ ਚੀਜ਼ਾਂ ਬਣਾਈਆਂ।
ਪਹਿਲਾਂ ਤਾਂ ਜੀ ਵਰਲਡ ਐਨਵਾਇਰਮੈਂਟ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਵੇਂ ਕਿ ਹਰ ਇੱਕ ਦਿਨ ਮਿੱਥਿਆ ਹੁੰਦਾ, ਅੱਜ ਕੁਦਰਤ ਦਾ ਦਿਨ ਹੈ। ਵੈਸੇ ਤਾਂ ਹਰ ਦਿਨ ਕੁਦਰਤ ਦਾ ਹੁੰਦਾ, ਅੱਜ ਕੁਦਰਤ ਦਾ ਬਰਥਡੇ ਹੈ। So happy birthday environment. 5 June World Environment Day. ਮੈਂ ਇੱਕ ਚੀਜ਼ ਨੋਟ ਕਰ ਰਿਹਾ ਸੀ, ਦੇਖੋ, ਪਹਿਲਾਂ ਤਾਂ ਇਹ ਕਹਾਂਗਾ ਵੀ ਪਲਾਸਟਿਕ ਨਹੀਂ ਹੈ ਖਰਾਬ, ਰੀਸਾਈਕਲ ਤੋਂ ਦੇਖੋ, ਕਰਕੇ ਦੇਖੋ ਜਨਾਬ। ਸੋ ਇਹਨਾਂ ਨੇ ਦੇਖੋ, ਕੋਈ ਵੀ ਚੀਜ਼ ਹੈ, ਆ ਬੀਅਰ ਦੀ ਬੋਤਲ ਹੈ ਮੈਨੂੰ ਲੱਗਦਾ, ਔਰ ਆ ਦੇਖੋ ਲੋਕ ਪੀ ਕੇ ਸੁੱਟ ਦਿੰਦੇ, ਇਹਨਾਂ ਨੇ ਕਿੰਨਾ ਖੂਬਸੂਰਤ ਯੂਜ਼ ਕੀਤਾ ਇਸ ਚੀਜ਼ ਦਾ, ਹਨਾ। ਆ ਵੀ ਬੋਤਲ ਆ ਦੇਖੋ, ਕਿੰਗਫਿਸ਼ਰ ਦੀ ਬੋਤਲ ਆ, ਜਿਵੇਂ ਵੀ ਹੈ ਨਾ, ਕਿਵੇਂ ਇਹਨਾਂ ਨੇ ਯੂਜ਼ ਕੀਤਾ। ਬੰਦਾ ਇਹਨੂੰ ਡੈਕੋਰੇਸ਼ਨ ਲਈ ਘਰ ਘਰ ਵੀ ਰੱਖ ਸਕਦਾ ਜਾਂ ਕੁਝ ਵੀ ਇਹਦੇ ਵਿੱਚ। ਔਰ ਦੇਖਣ 'ਚ ਬੋਤਲਾਂ ਲੱਗ ਨਹੀਂ ਰਹੀਆਂ।
ਮਤਲਬ ਦੇਖਣ 'ਚ ਇਹ ਬੋਤਲਾਂ ਲੱਗ ਨਹੀਂ ਰਹੀਆਂ ਕਿ ਉਹ
ਹੁਣ ਜੇ ਤੁਸੀਂ ਇਹਨਾਂ ਦੀ ਬੋਲੀ ਲਾਓਗੇ, ਮਤਲਬ ਬੀਅਰ ਦੀ ਬੋਤਲ ਜੇ 200-250 ਦੀ ਹੁੰਦੀ, 500-500 ਦੀ ਵਿਕਣਗੀਆਂ ਮਿਨੀਮਮ। ਦੇਖੋ ਕਿੰਨੀ ਖੂਬਸੂਰਤੀ ਨਾਲ ਕੰਮ ਕੀਤਾ। ਉਹ ਗਲਾਸ ਦੇਖੋ, ਗਲਾਸ ਆਪਾਂ ਪੀ ਕੇ ਸੁੱਟ ਦਿੰਦੇ ਡਸਟਬਿਨ ਦੇ ਵਿੱਚ, ਕਿੰਨਾ ਰੀਸਾਈਕਲ ਕਰਕੇ ਉਹਨੂੰ ਨਾ ਯੂਜ਼ ਕੀਤਾ। ਉਹ ਨਾਰੀਅਲ ਦੀ ਦੇਖ ਲਓ, ਮਿਲਕ ਦੀ ਬੋਟਲਸ ਲਾ ਲਓ ਜਾਂ ਕਿਵੇਂ ਵੀ ਆ। ਆ ਪੇਪਰ ਦਾ ਦੇਖੋ, ਉਹਨਾਂ ਨੇ ਪੈਨ ਸਟੈਂਡ ਬਣਾਏ ਬੱਚੇ ਤੁਸੀਂ।
ਬਹੁਤ ਵਧੀਆ। ਦੇਖੋ, ਕੋਈ ਸੋਚ ਸਕਦਾ ਵੀ ਇਦਾਂ ਦਾ ਹੀ ਪੈਨ ਸਟੈਂਡ ਬਣ ਸਕਦਾ? ਸੋ ਬਹੁਤ ਅੱਛਾ ਐਫਰਟ ਹੈ ਔਰ ਇਹੀ
ਮਤਲਬ ਕ੍ਰੀਏਟੀਵਿਟੀ ਜੇਕਰ ਗੱਲ ਕਰੀਏ, ਮੈਨੂੰ ਲੱਗਦਾ ਇਹ ਪੇਂਟ ਕਰ ਰਹੇ ਸੀ, ਹੈ ਨਾ?
ਹਾਂ, ਦੇਖੋ, ਹਾਂਜੀ।
ਸੋ ਇਸ ਪੇਂਟ ਦਾ ਜਿਹੜਾ ਪੇਂਟ ਵੀ ਖਤਮ ਹੋਇਆ ਸੀ।
ਹਾਂ, ਆ ਪੇਂਟ ਦੀ ਮੈਨੂੰ ਬੋਟਲ ਲੱਗਦੀ ਹੈ, ਇਹਦੇ ਉੱਪਰ ਹੀ ਪੇਂਟ ਕਰਕੇ ਇਹਨਾਂ ਦੇ ਕਿੰਨਾ ਖੂਬਸੂਰਤ ਡਿਜ਼ਾਈਨ ਬਣਾਤਾ, ਹਨਾ? ਸੋ ਬਹੁਤ ਵਧੀਆ ਐਫਰਟ ਹੈ। ਐਫਰਟ ਲਈ ਮੈਂ ਕਹਾਂਗਾ ਇੱਕ ਵਾਰ ਸਾਰੇ ਹੀ ਤਾੜੀਆਂ ਮਾਰੋ। ਬਹੁਤ ਬਹੁਤ ਅੱਛਾ ਐਫਰਟ ਹੈ।
ਸੜਕੀ ਹਾਦਸੇ ਲਗਾਤਾਰ ਜਾਰੀ ਹਨ। 2 ਮਹੀਨੇ ਪਹਿਲਾਂ ਹੋਏ ਸੜਕੀ ਹਾਦਸੇ ਵਿੱਚ ਜ਼ਖਮੀ ਨੌਜਵਾਨ ਦੇ ਇਲਾਜ ਦੌਰਾਨ ਹੋਈ ਮੌਤ ਦਾ ਮਾਮਲਾ ਗਰਮਾਇਆ ਗਿਆ, ਜਿਸ ਨੂੰ ਲੈ ਕੇ ਪੀੜਤ ਪਰਿਵਾਰ ਮੈਂਬਰ ਤੇ ਸਮਾਜ ਸੇਵੀ ਸੁਖਜਿੰਦਰ ਸਿੰਘ ਨੇ ਪੀੜਤ ਪਰਿਵਾਰ ਦੇ ਹੱਕ ਵਿੱਚ ਬੋਲਦਿਆਂ ਪੁਲਿਸ ਕਾਰਵਾਈ ਦੀ ਮੰਗ ਕੀਤੀ, ਜਿਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ। ਪੀੜਤ ਪਰਿਵਾਰ ਦੇ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਪਿਛਲੇ 4 ਦਿਨਾਂ ਤੋਂ ਮ੍ਰਿਤਕ ਨੌਜਵਾਨ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ ਤੇ ਲਾਸ਼ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਮੈਂ ਸੁਖਵਿੰਦਰ। ਸਾਡੇ ਪਿੰਡ ਇੱਕ ਨੌਜਵਾਨ ਦੀ ਐਕਸੀਡੈਂਟ ਨਾਲ ਮੌਤ ਹੋਈ ਸੀ, ਕਰਨੈਲ ਸਿੰਘ ਮਹਿੰਦਰ ਸਿੰਘ ਦੇ। ਸੋ ਉਹਨਾਂ ਦੀ ਜਿਹੜੀ ਆ ਅਸੀਂ ਕਾਰਵਾਈ ਕਰਾ ਰਹੇ ਸੀ, ਸਾਰੇ ਪਰਿਵਾਰ ਦੀ ਮਦਦ ਕਰ ਰਹੇ ਸੀ। ਸੋ ਜਿਹੜੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਹੈ, ਉਸ ਤੋਂ ਅਸੀਂ ਸੰਤੁਸ਼ਟ ਹਾਂ। ਤੇ ਉਸ ਤੋਂ ਪਹਿਲਾਂ 2 ਦਿਨ ਪਹਿਲਾਂ ਇੱਕ ਵੀਡੀਓ ਰਿਕਾਰਡਿੰਗ ਹੋਈ ਸੀ ਤੇ ਉਹ 'ਚ ਨੈਚੁਰਲੀ ਪਰਿਵਾਰ ਦੇ ਤੇ ਸਾਡੇ ਮਨਾਂ 'ਚ ਥੋੜ੍ਹਾ ਜਿਹਾ ਗੁੱਸਾ ਸੀਗਾ। ਸੋ ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਲੋਕ ਸਮਾਜ 'ਚ ਵਧੀਆ ਕੰਮ ਕਰ ਰਹੇ ਨੇ, ਵਧੀਆ ਲੋਕ ਨੇ, ਟੀਮ ਵਰਕ ਨਾਲ ਕੰਮ ਕਰਦੇ ਆ, ਵੀ ਉਹਨਾਂ ਦੀਆਂ ਭਾਵਨਾਵਾਂ ਨੂੰ ਜਾਂ ਠੇਸ ਪਹੁੰਚੇ ਜਾਂ ਉਹਨਾਂ ਦਾ ਕੋਈ ਜਿਹੜਾ ਨੁਕਸਾਨ ਹੋਵੇ। ਸੋ ਉਹਨਾਂ ਦੀ ਜਿਹੜੀ ਕਾਰਵਾਈ ਸੀ, ਹਿੱਟ ਐਂਡ ਰਨ the case ਸੀਗਾ, ਮੁੰਡੇ ਦੀ ਮੌਤ ਹੋ ਗਈ ਸੀ ਤੇ ਉਹ ਪੁਲਿਸ ਨੇ ਜਿਹੜਾ ਫਾਈਂਡ ਅਪ ਕਰ ਲਿਆ ਬੰਦਾ ਕਿਹੜਾ ਸੀ ਤੇ ਥੋੜ੍ਹੀ ਜਿਹੀ ਦੇਰ ਜ਼ਰੂਰ ਹੋਈ, 2 ਮਹੀਨੇ ਲੇਟ ਹੋਈ ਤੇ ਉਹ ਫਾਈਂਡ ਅਪ ਕਰ ਲਿਆ। ਫਾਈਂਡ ਅਪ ਕਰਨ ਤੋਂ ਬਾਅਦ ਪਰਿਵਾਰ ਨੂੰ ਭਰੋਸੇ 'ਚ ਲੈ ਕੇ ਪੰਚਾਇਤ ਤੇ ਮੋਹਤਬਰ ਬੰਦਿਆਂ ਨੇ ਜਦੋਂ ਉਹ ਸਾਰੇ ਭਰੋਸੇ 'ਚ ਉਹਨਾਂ ਨੂੰ ਸਾਰਾ ਕਾਰਵਾਈ ਤੋਂ ਸੰਤੁਸ਼ਟ ਹੋਏ ਤੇ ਉਸ ਮੁੰਡੇ ਦਾ ਅੱਜ ਸੰਸਕਾਰ ਕਰ ਦਿੱਤਾ ਗਿਆ।
ਇੱਕ ਐਕਸੀਡੈਂਟ ਹੋਇਆ ਸੀਗਾ ਪੱਖੋ ਕੈਂਚੀਆਂ ਤੋਂ ਸਹਿਣੇ ਵੱਲ ਦੋ ਮੁੰਡੇ ਜਾ ਰਹੇ ਸੀ ਮੋਟਰਸਾਈਕਲ ਤੇ, ਤੇ ਇੱਕ ਮੋਟਰਸਾਈਕਲ ਨੇ ਪਿੱਛੋਂ ਹਿੱਟ ਕੀਤਾ ਸੀ ਔਰ ਹਿੱਟ ਕਰਨ ਨਾਲ ਇੱਕ ਜਿਹੜਾ ਮੁੰਡਾ ਪਿੱਛੇ ਬੈਠਾ ਸੀ, ਉਹਦਾ ਸਿਰ ਵੱਜਿਆ ਸੜਕ ਦੇ ਉੱਤੇ ਔਰ ਉਹ ਮਤਲਬ ਕਾਫੀ ਸੱਟਾਂ ਲੱਗ ਗਈਆਂ ਸੀ, ਉੱਥੇ ਬੇਹੋਸ਼ ਹੋ ਗਿਆ ਸੀ ਤੇ ਇੱਕ ਦੇ ਮੂੰਹ ਤੇ ਥੋੜ੍ਹੀ ਸੱਟ ਲੱਗੀ ਸੀ, ਮਤਲਬ ਛੋਟੀ ਮੋਟੀ ਸੱਟ ਲੱਗੀ ਸੀ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਉਹਨੂੰ ਚੱਕਿਆ ਔਰ ਐਡਮਿਟ ਕਰਵਾਤਾ ਸੀ ਬਰਨਾਲੇ। ਬਰਨਾਲੇ ਤੋਂ ਬਾਅਦ ਉਹਨੂੰ ਸ਼ਿਫਟ ਕਰਤਾ ਸੀਗਾ ਫਰੀਦਕੋਟ। ਫਰੀਦਕੋਟ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਤੇ ਅਸੀਂ ਜਿਸ ਦਿਨ ਐਕਸੀਡੈਂਟ ਹੋਇਆ ਸੀ, ਐਕਸੀਡੈਂਟ ਤੋਂ ਅਗਲੇ ਦਿਨ FIR ਦਰਜ ਕਰਤੀ ਸੀ ਨਾਮਲੂਮ ਮੋਟਰਸਾਈਕਲ ਚਾਲਕ ਦੇ ਖਿਲਾਫ। ਉਸ ਤੋਂ ਬਾਅਦ ਪਰਿਵਾਰ ਦੀ ਮੰਗ ਸੀ ਵੀ ਜਲਦੀ ਤੋਂ ਜਲਦੀ ਦੋਸ਼ੀ ਨੂੰ ਲੱਭਿਆ ਜਾਵੇ, ਤਾਂ ਉਹਦੀ ਜਦੋਂ ਦੌਰਾਨੇ ਇਲਾਜ ਪਰਸੋਂ ਮੌਤ ਹੋਈ ਸੀ ਤੇ ਜਿਹੜਾ ਦੋਸ਼ੀ ਹੈ ਵੀ ਅਸੀਂ ਆਪਦੇ ਸੋਰਸ ਕਾਇਮ ਕਰਕੇ ਜਾਂ ਟੈਕਨੀਕਲ ਅਸਿਸਟੈਂਟਸ ਲੈ ਕੇ ਇੱਕ ਦੋਸ਼ੀ ਲੱਭਿਆ, ਉਹਦਾ ਨਾਂ ਜੀ ਅਵਤਾਰ ਸਿੰਘ ਤਾਰੀ, ਪਿੰਡ ਗਿੱਲ ਕੋਠੇ। ਸਾਨੂੰ ਪਤਾ ਲੱਗਿਆ ਵੀ ਸਾਡੇ ਮੁਖਬਰ ਨੇ ਵੀ ਦੱਸਿਆ ਵੀ ਇਹੀ ਬੰਦਾ ਸੀਗਾ, ਉਸ ਦਿਨ ਇਹਦੇ ਮੋਟਰਸਾਈਕਲ ਨੇ ਹਿੱਟ ਕੀਤਾ ਸੀ ਪਿੱਛੇ ਤੋਂ ਔਰ ਇਹ ਬੰਦੇ ਡਿੱਗ ਪਏ ਸੀ ਔਰ ਫਿਰ ਇਹ ਮੌਕੇ ਤੋਂ ਮੋਟਰਸਾਈਕਲ ਭਜਾ ਕੇ ਲੈ ਗਿਆ ਸੀ ਔਰ ਅਵਤਾਰ ਸਿੰਘ ਤਾਰੀ ਨੂੰ ਅਸੀਂ ਕੇਸ ਦੇ ਵਿੱਚ ਨਾਮਜ਼ਦ ਕਰ ਲਿਆ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ ਤਾਂ ਅਸੀਂ ਪਰਿਵਾਰ ਨੂੰ ਜਾ ਕੇ ਮਿਲੇ। ਪਰਿਵਾਰ ਬਹੁਤ ਜ਼ਿਆਦਾ ਗਰੀਬ ਹੋਣ ਕਰਕੇ ਉਹਨਾਂ ਕੋਲ ਵਿੱਤੀ ਕੰਡੀਸ਼ਨ ਉਹਨਾਂ ਦੀ ਇੰਨੀ ਨਹੀਂ ਸੀ ਕਿ ਆਪਣੇ ਬੱਚੇ ਦਾ ਸੰਸਕਾਰ ਕਰ ਸਕਦੇ। ਕੁਝ ਮੋਤਬਾਰ ਸੱਜਣਾ ਨੇ ਰਲ ਕੇ ਤਾਂ ਕੁਝ ਪੁਲਿਸ ਵੱਲੋਂ ਵੀ ਉਹਨਾਂ ਦੀ ਵਿੱਤੀ ਸਹਾਇਤਾ ਕੀਤੀ ਗਈ ਤੇ ਉਹ ਡੈੱਡ ਬੋਡੀ ਦਾ ਸੰਸਕਾਰ ਕਰਵਾਤਾ।
ਮੰਗਲਵਾਰ ਨੂੰ ਇੱਕ 31 ਸਾਲਾ ਮਹਿਲਾ ਆਪਣੇ ਹਰਨੀਆਂ ਦੇ ਆਪਰੇਸ਼ਨ ਕਰਾਉਣ ਲਈ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਹੋਈ ਤੇ ਦੇਰ ਰਾਤ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰ ਵੱਲੋਂ ਡਾਕਟਰ ਦੀ ਅਣਗਹਿਲੀ ਦੇ ਲਾਏ ਆਰੋਪ। ਸਰਕਾਰੀ ਹਸਪਤਾਲ ਦੇ ਬਾਹਰ ਲਾਸ਼ ਰੱਖ ਕੇ ਧਰਨਾ ਦਿੱਤਾ ਗਿਆ ਤੇ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਐਸਐਮਓ ਡਾਕਟਰ ਗਗਨ ਨੇ ਕਿਹਾ ਹੈ ਕਿ ਜੋਤੀ ਦਾ ਹਰਨੀਆਂ ਦਾ ਆਪਰੇਸ਼ਨ ਕੀਤਾ ਸੀ ਤੇ ਆਪਰੇਸ਼ਨ ਤੋਂ ਬਾਅਦ ਉਸ ਦਾ ਬੀਪੀ ਘਟ ਗਿਆ। ਡਾਕਟਰ ਵੱਲੋਂ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਫਰੀਦਕੋਟ ਰੈਫਰ ਕਰਨ ਦੀ ਗੱਲ ਕਹੀ, ਪਰੰਤੂ ਉਹ ਪ੍ਰਾਈਵੇਟ ਹਸਪਤਾਲ ਲੈ ਗਏ ਅਤੇ ਉਹਨਾਂ ਦੇ ਪਰਿਵਾਰ ਨਾਲ ਗੱਲ ਕਰ ਰਹੇ ਹਾਂ ਤੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਤੇ ਉਹਨਾਂ ਵੱਲੋਂ ਜੋ ਧਰਨਾ ਲਗਾਇਆ ਗਿਆ ਸਰਾਸਰ ਗਲਤ ਹੈ।
ਦੇਖੋ ਜੀ, ਮੈਂ ਤੇ ਇਸ ਵਾਰਡ ਦਾ ਕੌਂਸਲਰ ਹੋਣ ਦੇ ਨਾਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਅਨਰਥ ਹੋ ਗਿਆ ਸਾਡੇ, ਦੇਖੋ ਆ ਛੋਟੀ ਜੀ ਬੱਚੀ ਆ, ਇੱਕ ਚੰਗੀ ਭਲੀ ਲੇਡੀ ਦਾ ਸਿਵਲ ਹਸਪੀਟਲ ਦੇ ਵਿੱਚ ਹਰਨੀਆਂ ਦਾ ਆਪਰੇਸ਼ਨ ਕਰਾਉਣ ਆਏ ਔਰ ਉੱਥੇ ਮੋਗਾ ਦੇ ਵਿੱਚ, ਸਿਵਲ ਹਸਪੀਟਲ ਮੋਗਾ ਦੇ ਵਿੱਚ ਜਦੋਂ ਆਪਰੇਸ਼ਨ ਕਰਾਉਣ ਆਏ ਤੇ ਉਸ ਦਾ ਆਪਰੇਸ਼ਨ ਕਰਨ ਤੋਂ ਬਾਅਦ ਉਹ ਤੜਫਦੀ ਰਹੀ, ਤੜਫਦੀ ਰਹੀ। ਇਹਨਾਂ ਦੇ ਹਸਪੀਟਲ ਵਾਲੇ ਸਿਰ ਤੇ ਜੂੰ ਨਹੀਂ ਰੇਂਗੀ। ਇਹ ਕਦੇ ਮੋਬਾਈਲਾਂ ਤੇ, ਕਦੇ ਕਿਤੇ ਖੇਡੀ ਜਾਂਦੇ। ਇਹਨਾਂ ਨੂੰ ਆਮ ਬੰਦੇ ਦੀ ਜਾਨ ਦੇ ਨਾਲ ਕੋਈ ਮਤਲਬ ਨਹੀਂਗਾ। ਤੇ ਕੱਲ ਇਹਨਾਂ ਨੇ ਕਹਿਤਾ ਵੀ ਜਾਓ ਤੁਸੀਂ ਜਦੋਂ ਫਰੀਦਕੋਟ ਲੈ ਜਾਓ ਜਾਂ ਕਿਤੇ ਹੋਰ ਲੈ ਜਾਓ। ਜਦੋਂ ਉਹਦੀ ਮੌਤ ਹੋਣ ਵਾਲਾ ਕੰਮ ਸੀ, ਬਾਹਰ ਨਿਕਲੇ, ਮੌਤ ਹੋ ਗਈ। ਇਸ ਬੱਚੇ ਦਾ ਇਹਦਾ ਕੀ ਕਸੂਰ ਆ ਜਿਹਦੀ ਮਾਂ ਚੰਗੀ ਭਲੀ ਇਹਦੀ ਇੱਥੋਂ ਚਲੇ ਗਈ। ਪਰਸੋਂ ਮੇਰੇ ਘਰੇ ਆਏ, ਮੇਰੇ ਬੱਚੇ ਨਾਲ ਬੱਚੀ ਨੇ ਖੇਡਿਆ, ਪੀਂਘ ਦਾ ਝੂਟਾ ਲਿੱਤਾ, ਗੱਲਾਂ ਬਾਤਾਂ ਕੀਤੀਆਂ, ਕੀ ਪਤਾ ਸੀਗਾ ਪਰ ਅਗਲੇ ਦਿਨ ਇਹਦੀ ਮਾਂ ਦੀ ਮੌਤ ਹੋ ਜੂਗੀ। ਕੀ ਸਾਨੂੰ ਇੱਥੇ ਇਨਸਾਫ ਨਹੀਂ ਮਿਲਣਾ ਚਾਹੀਦਾ? ਜੇ ਅਸੀਂ ਆਮ ਗਰੀਬ ਘਰਾਂ ਦੇ ਬੱਚੇ ਆ, ਕੋਈ ਪੁੱਛ ਗਿੱਛ ਨਹੀਂ। ਇਸ ਹਸਪੀਟਲ ਦੇ ਹਰ ਇੱਕ ਅਧਿਕਾਰੀ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ, ਜੇ ਤੁਹਾਨੂੰ ਸਰਕਾਰਾਂ ਨੇ ਕੋਈ ਅਥਾਰਟੀਆਂ ਦਿੱਤੀਆਂ ਹੋਈਆਂ ਵਾ, ਤੁਹਾਨੂੰ ਤਾਕਤਾਂ ਦਿੱਤੀਆਂ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਕਰ ਸਕਦਾ, ਤੁਹਾਡੇ ਤੇ ਕੋਈ ਪਰਚਾ ਨਹੀਂ ਕਰਾ ਸਕਦਾ। ਇਹ ਤੁਹਾਡੇ ਦਿਮਾਗ ਦੇ ਵਿੱਚ ਗਲਤਫਹਿਮੀ ਆ।
ਸਾਰਾ ਜੀ, ਡਾਕਟਰ ਸਾਹਿਬ ਨਾਲ ਮਿਲੇ, ਐਸਐਮਓ ਨਾਲ ਕੋਈ ਤੁਹਾਡਾ ਰਾਬਤਾ ਹੋਇਆ?
ਇਹ ਗੱਲ ਸਾਡਾ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ, ਸਾਡਾ ਨਾਲ ਰਾਬਤਾ ਹੋਇਆ ਸੀਗਾ। ਦੇਖੋ, ਜੇ ਹਸਪੀਟਲ ਦੇ ਵਿੱਚ ਤੁਸੀਂ ਰੱਸੀਆਂ ਬਣਾਈ ਜਾਂਦੇ ਉਹਨਾਂ ਦੇ, ਰੱਸੀਆਂ ਬੰਦ, ਉਹ ਤੜਪ ਤੜਪ ਕੇ ਮਰੀ, ਤੜਪ ਤੜਪ ਕੇ ਮਰੀ ਇੱਥੇ ਹਸਪੀਟਲ।
ਇਹ ਡਿਗਰੀਆਂ ਕਿਹੜੀਆਂ ਡਿਗਰੀਆਂ 'ਚ ਦਿੱਤੀ ਜਾਂਦੀ?
ਡਾਕਟਰ ਸਾਹਿਬ ਨੇ ਸਾਨੂੰ ਕਿਹਾ ਹੈ।
ਕੀ ਲਾਪਰਵਾਹੀ ਕਿਹਦੀ ਸਮਝ ਰਹੇ ਹੋ ਤੁਸੀਂ?
ਇਹ ਸਾਰੇ ਹਸਪੀਟਲ ਦੀ ਹੈ, ਡਾਕਟਰ ਹੀ ਸਾਰੇ ਹਸਪੀਟਲ ਦੀ ਲਾਪਰਵਾਹੀ ਹੈ।
ਲਾਪਰਵਾਹੀ ਡਾਕਟਰ ਦੀ ਹੈ ਜੀ। ਜਦੋਂ ਉਹਨਾਂ ਕੋਲੇ ਵੈਂਟੀਲੇਟਰ ਦੀ ਸੁਵਿਧਾ ਹੈ ਨਹੀਂ ਕਿ ਕਿਉਂ ਆਪਰੇਸ਼ਨ ਕਰਦੇ ਹੋ?
ਹੁਣ ਕੀ ਮੰਗ ਕੀ ਕਰੋਗੇ ਹੁਣ?
ਮੰਗ ਕੀ ਕਰਨਾ ਚਾਹੁੰਦੇ? ਇਸ ਕਹਿੰਦੇ ਬੱਚੀ ਨੂੰ, ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ।
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਕਿਵੇਂ ਪਾਲੂੰਗੀ?
ਜੇ ਇਸ ਬੱਚੇ ਨੂੰ ਇਨਸਾਫ ਨਹੀਂ ਮਿਲਦਾ ਤੇ ਮੈਂ ਸਾਰੇ ਹਿੰਦੁਸਤਾਨ ਦੇ, ਪੰਜਾਬ ਦੇ, ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਗਰੀਬੋ ਅੱਜ ਘਰੇ ਬਹਿ ਜਾਓ, ਔਖੇ ਸੌਖੇ ਜ਼ਮੀਨਾਂ ਵੇਚ ਕੇ, ਕਿਸੇ ਤੋਂ ਕਰਜ਼ਾ ਲੈ ਕੇ ਬਾਹਰ ਪ੍ਰਾਈਵੇਟ ਦੇ ਵਿੱਚ ਹੀ ਹਸਪੀਟਲ 'ਚ ਇਲਾਜ ਕਰਾ ਲਓ।
ਚੰਗੇ ਹਸਪੀਟਲ 'ਚ।
ਇਹਨਾਂ ਕੋਲ ਆਉਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ, ਇਹਨਾਂ ਨੇ ਤੁਹਾਨੂੰ ਇੱਥੇ ਆ ਕੇ ਮਾਰਨ ਤੱਕ ਜਾਣਾ, ਕੋਈ ਕੰਮ ਨਹੀਂ ਕਰਨਾ।
ਮੈਂ ਤੁਹਾਡਾ ਜੀ,
ਮੇਰਾ ਬਿਮਲਾ ਦੇਵੀ।
ਕੀ ਮਾਮਲਾ ਕੀ ਹੈ? ਤੁਸੀਂ ਧਰਨਾ ਲਗਾਇਆ ਹਸਪਤਾਲ ਦੇ ਮੂਹਰੇ, ਪਿੱਛੇ ਕਰੋ।
ਮੇਰੀ ਧੀ ਨੂੰ ਮਾਰਤਾ ਜੀ ਇਹਨਾਂ ਨੇ। ਸਾਨੂੰ ਇਹਨਾਂ ਨੇ ਜਵਾਬ ਵੀ ਨਹੀਂ ਦਿੱਤਾ ਵੀ ਹੋਰ ਕਿਤੇ ਲੈ ਜਾਓ। ਇਹਨਾਂ ਨੇ ਉੱਥੇ ਹੀ ਸਿੱਟੀ ਰੱਖਿਆ ਬੰਨ ਕੇ।
ਤੜਫਦੀ ਰਹੀ, ਉਹ ਬੋਲੀ ਨਹੀਂ। ਆਪਰੇਸ਼ਨ ਕਰਨ ਸਾਰ ਗੁੰਮ ਹੋ ਗਈ ਮੇਰੀ ਧੀ। ਡਾਕਟਰਾਂ ਨੇ ਬਾਹਰ ਨਹੀਂ ਕੱਢੀ ਉਹ।
ਆਪਰੇਸ਼ਨ ਕਰਵਾਇਆ ਸੀ?
ਹਰਨੀਆ ਸੀ ਉਹਦੇ ਪੇਟ 'ਚ।
ਕਦੋਂ ਦਾਖਲ ਕਦੋਂ ਕਰਵਾਇਆ ਸੀ?
ਪਰਸੋਂ ਹੀ ਕਰਾਇਆ ਸੀਗਾ।
ਪਰਸੋਂ ਆਪਰੇਸ਼ਨ ਹੋ ਗਿਆ ਸੀ?
ਪਰਸੋਂ ਹੀ ਆਪਰੇਸ਼ਨ।
ਫਿਰ ਹੋਇਆ ਕੀ ਉਸ ਤੋਂ ਬਾਅਦ, ਕਾਰਨ ਕੀ?
ਉਸ ਤੋਂ ਬਾਅਦ ਥੋੜੀ ਜਿਹੀ ਦੇਰ ਬੋਲੀ ਹੈ, ਮੇਰੇ ਬੱਚਿਆਂ ਨੂੰ ਮਿਲਾ ਦਿਓ। ਉਸ ਤੋਂ ਬਾਅਦ ਗੁੰਮ ਹੋ ਗਈ ਹੈ, ਬਾਲ ਪੱਟਣ ਲੱਗ ਗਈ ਹੈ, ਬਸ ਸਿਰ ਦੁਖਦਾ ਹੈ, ਗਰਦਨ ਦੁਖਦੀ ਹੈ, ਬਸ ਫੇਰ ਨਹੀਂ ਬੋਲੀ, ਉਹ ਗੁੰਮ ਹੋ ਗਈ ਹੈ।
ਫਿਰ ਕਿੱਥੇ ਲੈ ਕੇ ਗਏ ਤੁਸੀਂ ਉਸ?
ਕਿਤੇ ਨਹੀਂ ਲਿਜਾਣ ਦਿੱਤਾ, ਬਸ ਉੱਥੇ ਹੀ ਫੋਨ ਕਰੀ ਗਏ ਇਹਨਾਂ ਕੋਨੇ, ਬਾਰ-ਬਾਰ ਦੇਖੀ ਗਏ, ਬਾਰ-ਬਾਰ ਦੇਖੀ ਗਏ।
ਡਾਕਟਰਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਹੋਈ ਸੀ, ਉਹਦੇ ਕੁਛ ਨਹੀਂ ਹੋਇਆ, ਬੇਹੋਸ਼ ਹੋ ਰਹੀ ਹੈ, ਹੋਸ਼ ਆ ਜਾਊਗਾ ਜਦੋਂ ਠੀਕ ਹੋ ਜਾਊਗੀ।
ਬੱਚੇ ਕਿੰਨੇ ਇਹਦੇ?
ਬੱਚੇ ਆ ਦੋ ਹੈ ਜੀ।
ਕੀ ਮੰਗ ਕੀ ਕਰੋਗੇ ਹੁਣ?
ਮੇਰੇ ਬੱਚਿਆਂ ਨੂੰ ਇਨਸਾਫ ਮਿਲੇ, ਮੰਗ ਤਾਂ ਹੁਣ ਉਹ ਤਾਂ ਆਣੀ ਨਹੀਂ। ਮੇਰੇ ਬੱਚਿਆਂ ਨੂੰ, ਮੇਰੀ ਧੀ ਪੋਤੀ ਹੈ, ਮੇਰਾ ਪੋਤਾ, ਇਹਨਾਂ ਨੂੰ ਕੌਣ ਪਾਲੂਗਾ ਤੁਸੀਂ ਦੱਸੋ? ਮੈਂ ਆਪ ਵਿਧਵਾ ਹੈਗੀ, ਮੈਂ ਤਾਂ ਛੋਟੇ ਛੋਟੇ ਜਵਾਕ ਪਾਲੇ ਸੀ ਮੇਰੇ। ਮੈਂ ਤਾਂ ਬਿਲਕੁਲ ਬਿਮਾਰ ਰਹਿੰਦੀ ਹਾਂ, ਮੇਰੀ ਸੇਵਾ ਕਰਦੀ ਹੁੰਦੀ ਸੀ ਉਹ।
ਡਾਕਟਰ ਸਾਹਿਬ, ਇੱਕ ਮਹਿਲਾ ਦੀ ਮੌਤ ਹੋਈ ਹੈ, ਪਰਿਵਾਰ ਵੱਲੋਂ ਜਿਹੜਾ ਇੱਕ ਧਰਨਾ ਲਗਾਇਆ ਗਿਆ, ਸਰ ਮਾਮਲਾ ਕੀ ਹੈ?
ਇਹ ਪੇਸ਼ੈਂਟ ਸੀ ਆਪਣੀ ਜੋਤੀ ਵਾਈਫ ਆਫ ਲਾਲ ਚੰਦ ਦਾ, ਮੋਗਾ ਖਾਲਸਾ ਰੋਡ ਤੋਂ, 32 ਸਾਲ ਦੀ ਫੀਮੇਲ ਸੀ ਅਤੇ ਸਾਡੇ ਜਨਰਲ ਸਰਜਨ ਦੇ ਅੰਡਰ ਐਡਮਿਟ ਹੋਈ ਸੀ ਅਤੇ ਇਹਨਾਂ ਦਾ ਅੰਬਲਾਈਕਲ ਹਰਨੀਆ ਦਾ ਆਪਰੇਟ ਹੋਇਆ ਸੀ 3/6 ਨੂੰ ਅਤੇ ਪੇਸ਼ੈਂਟ ਦੀ ਸਾਰੀਆਂ ਜੋ PAC ਵਗੈਰਾ ਕੰਪਲੀਟ ਕਰਕੇ ਡਾਕਟਰ ਤੋਂ ਚੈੱਕਅਪ ਕਰਵਾ ਕੇ ਉਹਨੂੰ ਕੀਤਾ ਸੀ। ਪੇਸ਼ੈਂਟ ਨੂੰ ਪੇਨ ਵਾਰੀ ਵਾਰੀ ਕਹਿ ਰਹੀ ਸੀਗੀ ਅਤੇ ਉਹਦੇ ਲਈ ਡਾਕਟਰ ਸਾਹਿਬ ਨੇ ਜਿੰਨੀਆਂ ਮੈਡੀਸਨ ਕਾਲ, ਸਾਈਕੈਟਰਿਕ ਕਾਲ, ਐਨਐਸਸੀਜੀ ਦੀਆਂ ਕਾਲਸ ਕਰਵਾ ਲਈਆਂ ਸੀਗੀਆਂ। ਆਪਰੇਸ਼ਨ ਹੋਣ ਤੋਂ ਬਾਅਦ ਦੇ ਵਿੱਚੋਂ 4/6 ਨੂੰ ਪੇਸ਼ੈਂਟ ਦੀ ਜੋ ਸੈਚੂਰੇਸ਼ਨ ਸੀ ਅਤੇ ਬਲੱਡ ਪ੍ਰੈਸ਼ਰ ਉਹ ਫਾਲ ਹੋ ਗਿਆ ਸੀਗਾ। 3 ਤਰੀਕ 3 ਕੁ ਵਜੇ ਫਾਲ ਹੋਇਆ, ਨਾਲ ਦੀ ਨਾਲ ਡਾਕਟਰ ਸਾਹਿਬ ਆਏ ਸੀ ਅਤੇ ਉਹਨਾਂ ਨੇ ਇਹਨੂੰ ਦੇਖਿਆ, ਪੇਸ਼ੈਂਟ ਨੂੰ ਐਗਜ਼ਾਮਿਨ ਕੀਤਾ ਅਤੇ ਇਹਦੇ ਜਿਹੜੇ ਖੂਨ 'ਚ ਆਕਸੀਜਨ ਦੀ ਕਮੀ ਬਹੁਤ ਘੱਟ ਗਈ ਸੀਗੀ, ਜਿਵੇਂ 97, 99% ਹੁੰਦੀ ਹੈ ਆਪਣੇ ਬਲੱਡ 'ਚ ਆਕਸੀਜਨ ਦੀ, 70% ਰਹਿ ਗਈ ਸੀ। ਅਤੇ ਡਾਕਟਰ ਸਾਹਿਬ ਨੂੰ ਲੱਗਿਆ ਕਿ ਕੋਈ ਕਾਰਡੀਅਕ ਹਾਰਟ ਦੀ ਪ੍ਰੋਬਲਮ ਨਾ ਹੋਵੇ, ਤਾਂ ਉਹਨਾਂ ਨੇ ਪੇਸ਼ੈਂਟ ਨੂੰ ਕਿਹਾ ਕਿ ਤੁਸੀਂ ਫਰੀਦਕੋਟ ਮੈਡੀਕਲ ਕਾਲਜ ਜਾਂ DMC medical college ਦੇ ਵਿੱਚ ਲੈ ਕੇ ਜਾਓ। ਪਰ ਉਹ ਪੇਸ਼ੈਂਟ ਮੇਰੇ ਖਿਆਲ 'ਚ ਇਹਨਾਂ ਨੂੰ ਕਿਤੇ ਪ੍ਰਾਈਵੇਟ ਇੰਸਟੀਚਿਊਟ 'ਚ ਲੈ ਕੇ ਗਏ ਅਤੇ ਜਿੱਥੇ ਬਾਅਦ ਵਿੱਚ ਪੇਸ਼ੈਂਟ ਐਕਸਪਾਇਰ ਹੋ ਗਿਆ।
ਗੁਰਦੁਆਰਾ ਸ਼੍ਰੀ ਗੁਰੂ ਸਿੰਘ ਨਵੀਨ ਦੇ ਪ੍ਰਧਾਨ ਕਮਲਜੀਤ ਸਿੰਘ ਬੌਬੀ ਅਤੇ ਗੁਰਜੀਤ ਸਿੰਘ ਦੇ ਪਿਤਾ ਅਮਰਜੀਤ ਸਿੰਘ ਜੀ ਦੇ ਸਵਰਗਵਾਸ ਹੋਣ ਉੱਤੇ ਪੰਜਾਬ ਦੀ ਸਾਬਕਾ ਕੈਬਨਿਟ ਮੰਤਰੀ ਹਰਸਿਮਰਤ ਕੌਰ ਬਾਦਲ ਤੇ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਪਰਿਵਾਰ ਨਾਲ ਇਸ ਦੁੱਖ ਦੀ ਘੜੀ ਵਿੱਚ ਹਮਦਰਦੀ ਪ੍ਰਗਟ ਕੀਤੀ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਵਿੱਚ ਮਾਹੌਲ ਦਿਨੋ-ਦਿਨ ਵਿਗੜਦਾ ਜਾ ਰਿਹਾ ਹੈ ਤੇ ਉਹਨਾਂ ਕਿਹਾ ਕਿ ਪਿੰਡਾਂ ਤੇ ਸ਼ਹਿਰਾਂ ਵਿੱਚ ਕੋਈ ਵੀ ਵਿਅਕਤੀ ਸੁਰੱਖਿਅਤ ਨਹੀਂ ਹੈ।
ਹਾਂਜੀ, ਦਿਨੋਂ ਦਿਨ ਪੰਜਾਬ ਵਿੱਚ ਮਾਹੌਲ ਖਰਾਬ ਹੁੰਦਾ ਜਾ ਰਿਹਾ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਜਿਹੜਾ ਪੰਜਾਬ ਦੇ ਅੱਜ ਦੇ ਹਾਲਾਤ ਨੇ, ਉਹ ਤੁਸੀਂ ਇਤਿਹਾਸ ਨੂੰ ਦੇਖ ਲਓ, ਇੰਨੇ ਮਾੜੇ ਹਾਲਾਤ ਕਦੇ ਨਹੀਂ ਹੋਏ। ਅੱਜ ਭਾਵੇਂ ਕੋਈ ਸ਼ਹਿਰ ਲੈ ਲਓ, ਕੋਈ ਪਿੰਡ ਲੈ ਲਓ, ਕੋਈ ਬਾਜ਼ਾਰ ਲੈ ਲਓ, ਨਾ ਕੋਈ ਵਪਾਰੀ ਆਪਣੇ ਦੁਕਾਨ 'ਚ ਸੁਰੱਖਿਅਤ, ਨਾ ਆਪਦੇ ਦਫ਼ਤਰ 'ਚ ਸੁਰੱਖਿਅਤ। ਹੁਣ ਤਾਂ ਘਰਾਂ ਦੇ ਅੰਦਰ ਵੜ ਵੜ ਕੇ ਬੀਬੀਆਂ ਨੂੰ ਵੀ ਭਾਵੇਂ ਬਾਲੀਆਂ ਛੀਨ ਲਿੱਤੀਆਂ, ਗੋਲੀ ਨਾਲ ਮਾਰਤਾ, ਕਿਸੇ ਨੂੰ ਕਦ ਗੋਲੀ ਲੱਗ ਜੂਗੀ, ਕੌਣ ਮਾਰ ਕੇ ਕੌਣ ਤੁਰ ਜੂਗਾ, ਕੋਈ ਸੁਣਵਾਈ ਨਹੀਂ। ਤੇ ਜਿਨ੍ਹਾਂ ਨੇ ਸਹੁੰਆਂ ਖਾਧੀਆਂ ਸੀ ਕਿ ਨਸ਼ਿਆਂ ਨੂੰ 10 ਦਿਨਾਂ 'ਚ ਬੰਦ ਕਰਾਂਗੇ, ਅੱਜ ਨਸ਼ਿਆਂ ਦੇ ਨਾਂ 'ਚ ਇਕੱਲੇ ਡਰਾਮੇ ਹੋ ਰਹੇ ਨੇ।
ਜਿਹੜੇ ਵੱਡੇ ਵੱਡੇ ਇਹਨਾਂ ਦੇ ਅਫਸਰ ਫੜੇ ਜਾਂਦੇ ਨੇ, ਬਠਿੰਡੇ 'ਚ ਫੜੀ ਗਈ ਬੀਬੀ, ਇੰਨੀ ਵੱਡੀ ਕੋਠੀ, ਇੰਨੀ ਵੱਡੀ ਗੱਡੀਆਂ, ਨਸ਼ੇ ਦੀ ਜਿਹੜੀ ਤਸਕਰੀ ਕਰਦੀ ਸੀ, ਬਈ ਉਸ ਬੀਬੀ ਨੂੰ ਤਾਂ ਹੱਥ ਲਾਇਆ ਨਹੀਂ, ਲੇਕਿਨ ਇੱਕ ਗੋਨਿਆਣਾ ਮੰਡੀ ਦੇ ਨੌਜਵਾਨ ਨੂੰ ਕਰੰਟ ਲਾ ਲਾ ਕੇ ਵੀ ਦੱਸ ਵੀ ਨਸ਼ੇ ਕਿੱਥੋਂ ਲਾਉਂਦਾ ਸੀ, ਉਸ ਬੰਦੇ ਦੀ ਮੌਤ ਕਰਤੀ। ਕਦੇ ਕਿਸੇ ਦਾ ਘਰ ਢਾਹ ਰਹੇ ਨੇ, ਕਦੇ ਕਿਸੇ ਦਾ ਘਰ ਢਾਹ ਰਹੇ ਨੇ, ਲੇਕਿਨ ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਪੁਲਿਸ ਹੱਥ ਨਹੀਂ ਲਾ ਰਹੀ। ਭਾਵੇਂ ਤੁਸੀਂ ਪਿਛਲੇ 7-8 ਦਿਨਾਂ ਦੀ ਗੱਲ ਹੀ ਦੇਖ ਲਓ, ਭਾਈ ਭਗਤੌਰ 'ਚ ਆਪਣੇ ਇੱਕ ਫੌਜੀ ਜਿਹੜਾ ਨੇ ਨਸ਼ੇ ਰੋਕਣ ਦਾ ਕੰਮ ਕੀਤਾ ਤੇ ਇੰਨੀ ਬੇਸ਼ਰਮੀ ਦੇ ਨਾਲ ਨਸ਼ੇ ਵੇਚਣ ਵਾਲੇ ਨੇ ਜਾ ਕੇ ਉਹਦੀ ਟੰਗਾਂ ਤੋੜਤੀਆਂ, ਉਹ ਵਿਚਾਰਾ ਹਸਪਤਾਲ 'ਚ ਉਹ ਐਡਮਿਟ ਹੈਗੇ। ਤੇ ਜਿਹੜੇ ਨੌਜਵਾਨਾਂ ਨੇ ਲਿਖਤਾ ਸਾਡਾ ਪਿੰਡ ਵਿਕਾਊ ਹੈ, ਉਹਨੂੰ ਸਰਕਾਰ ਦਾ ਐਸਐਚਓ ਆ ਕੇ ਧਮਕੀ ਦਿੰਦਾ ਕਿ ਤੇਰਾ ਐਨਕਾਊਂਟਰ ਕਰਾਂ, ਤੂੰ ਬੋਲਣ ਦੀ ਜੁਰਅਤ ਨਾ ਕਰ। ਇਹ ਭਗਵੰਤ ਮਾਨ ਦੀ ਸਰਕਾਰ ਹੈ। 15 ਅਗਸਤ 'ਚ ਬੱਚਿਆਂ ਨੂੰ ਲੈ ਕੇ ਅੰਮ੍ਰਿਤਸਰ ਚਲੇ ਗਿਆ, ਸਹੁੰ ਖਾਧੀਆਂ ਵੀ ਸਾਲ ਭਰ 'ਚ ਨਸ਼ੇ ਖਤਮ ਹੋ ਜਾਣਗੇ। ਸਰਕਾਰ ਬਣੀ ਸੀ, ਕਹਿੰਦਾ ਸੀ 10 ਦਿਨ ਤੇ ਹੋ ਜਾਣਗੇ। ਹੁਣ ਨਸ਼ਿਆਂ ਦੇ ਵਿਰੁੱਧ ਕੱਲਾ ਇੱਕ ਢੋਂਗ ਚੱਲਦਾ ਹੈ। ਜਿਹੜੀ ਬੇਰੋਜ਼ਗਾਰੀ ਪੰਜਾਬ 'ਚ ਵੱਧ ਰਹੀ, ਕਿਉਂਕਿ ਬਾਹਰਲੇ ਬੰਦਿਆਂ ਨੂੰ ਪਹਿਲੇ ਨੌਕਰੀਆਂ ਮਿਲ ਰਹੀਆਂ ਸੀਗੀਆਂ, ਹੁਣ ਤਾਂ ਜੀ ਸ਼ਰੇਆਮ ਜਿਹੜੇ ਦਿੱਲੀ ਦੇ ਲੁਟੇਰੇ ਉੱਥੋਂ ਹਾਰ ਕੇ ਇੱਥੇ ਪਹੁੰਚ ਗਏ ਹੈ। ਮੁੱਖ ਮੰਤਰੀ ਡਮੀ ਬਣੀ ਬੈਠਿਆ ਹੈਗਾ ਤੇ ਚੇਅਰਮੈਨੀਆਂ ਵੀ ਉਹਨਾਂ ਨੂੰ ਜਾ ਰਹੀਆਂ ਨੇ, ਅਹੁਦੇਦਾਰੀਆਂ ਵੀ ਉਹਨਾਂ ਨੂੰ ਜਾ ਰਹੀਆਂ। ਹਰ ਮਹਿਕਮੇ 'ਚ ਬੰਦਿਆਂ ਨੂੰ ਬਿਠਾ ਕੇ ਓਐਸਡੀ ਬਣਾਤਾ ਹੈ, ਕਿਸੇ ਨੂੰ ਕੁਝ ਬਣਾਤਾ ਹੈ। ਤੇ ਹੁਣ ਅਸੀਂ ਤਾਂ ਕੀ ਬੋਲਣਾ, ਹੁਣ ਤਾਂ ਇਹਨਾਂ ਦੇ ਆਪਣੇ ਬੰਦੇ, ਉਹ ਬੀਬੀ ਜਿਹੜੀ ਪਟਿਆਲੇ ਵਾਲੀ, ਇਹਨਾਂ ਦੀ ਮਹਿਲਾ ਵਿੰਗ ਦੀ ਮਹਿਲਾ ਮੋਰਚਾ ਦੀ ਬੀਬੀ, ਉਹ ਆਪ ਉਹਨੇ ਵੀ ਜੰਗ ਖੋਲਤੀ ਆਪਦੇ ਸਰਕਾਰ ਦੇ ਖਿਲਾਫ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਪੰਜਾਬ ਦੇ ਇਹੋ ਜਿਹੇ ਹਾਲਾਤ ਜਿੱਥੇ ਕਰਜ਼ਾਈ ਹੋ ਗਿਆ, ਲੋਕਾਂ ਦੇ ਨੇੜੇ ਕੋਈ ਜਾਂਦਾ ਨਹੀਂ, ਵਿਕਾਸ ਦਾ ਇੱਕ ਡੱਕਾ ਇੱਟ ਕਿਤੇ ਪੈ ਨਹੀਂ ਰਹੀ, ਲੋਕੀ ਹਰ ਪੱਖੋਂ ਦੁਖੀ ਨੇ। ਆਹ ਬੀਬੀਆਂ ਖੜੀਆਂ ਨੇ, ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ। ਦੱਸੋ ਜੀ, ਪੰਜਾਬ ਦੇ ਕਿਹੜੇ ਕੋਨੇ 'ਚ ਕਿਸੇ ਇੱਕ ਬੀਬੀ ਨੂੰ ਜੇ 3 ਸਾਲਾਂ 'ਚ 1000 ਮਿਲਿਆ ਹੈ? ਇਹਨਾਂ ਨੇ 3 ਸਾਲ 'ਚ ਪੰਜਾਬ 'ਚੋਂ ਲੁੱਟ ਲਿਆ। ਹੁਣ ਕਿਸਾਨਾਂ ਦੀ ਜ਼ਮੀਨਾਂ ਜ਼ਬਰਦਸਤੀ ਖੋਹ ਰਹੇ ਨੇ, ਲੈਂਡ ਪੂਲਿੰਗ ਦਾ ਨਵਾਂ ਬਹਾਨਾ ਬਣਾ ਕੇ ਜ਼ੋਰ ਜ਼ਬਰ ਦੇ ਨਾਲ ਕਿਸਾਨਾਂ ਦੀ ਜ਼ਮੀਨਾਂ ਲੈ ਰਹੇ ਨੇ। ਬੇਰੋਜ਼ਗਾਰ ਬੱਚਿਆਂ ਦਾ ਹੱਕ ਬਾਹਰ ਦੇ ਸੂਬਿਆਂ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਤੇ ਪੰਜਾਬ ਕਿੱਥੇ ਜਾਊਗਾ? ਇੰਡਸਟਰੀ ਤੋਂ ਹੀ ਭੱਜ ਰਹੀ ਹੈ ਕਿਉਂਕਿ ਗੈਂਗਸਟਰਾਂ ਦਾ ਰਾਜ ਇੱਥੇ ਚੱਲ ਰਿਹਾ, ਕੋਈ ਕਿਤੇ ਸੁਰੱਖਿਆ ਨਾਮ ਦੀ ਕੋਈ ਚੀਜ਼ ਨਹੀਂ। ਸੋ ਮੈਂ ਕਹਿੰਦੀ ਹਾਂ ਕਿ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਲੇਕਿਨ ਮੈਂ ਲੋਕਾਂ ਨੂੰ ਅਜੇ ਵੀ ਅਪੀਲ ਕਰਦੀ ਹਾਂ, ਕਾਂਗਰਸ ਹੋਏ ਜਾਂ ਆਮ ਆਦਮੀ ਹੋਏ, ਇੱਕ ਸਿੱਕੇ ਦੇ ਦੋ ਪਹਿਲੂ ਨੇ। ਦਿੱਲੀ 'ਚ ਇਹਨਾਂ ਦੀ ਭਾਈਵਾਲੀ ਅਜੇ ਵੀ ਹੈ, ਇੱਕ ਦੂਜੇ ਨੂੰ ਗਾਲਾਂ ਕਦੇ ਨਹੀਂ ਕੱਢਣਗੇ। ਇਹ ਦੋਨੋਂ ਇਕੱਠੇ ਹੋ ਕੇ ਇਕੱਲੇ ਅਕਾਲੀ ਦਲ ਨੂੰ ਭੰਡਣਗੇ। ਜਿਹੜੀ ਅਕਾਲੀ ਦਲ ਨੇ ਪਿੰਡ ਪਿੰਡ 'ਚ, ਸ਼ਹਿਰ ਸ਼ਹਿਰ 'ਚ ਵਿਕਾਸ ਵੀ ਕੀਤਾ, ਸਹੂਲਤਾਂ ਵੀ ਦਿੱਤੀਆਂ, ਅਮਨ ਸ਼ਾਂਤੀ ਭਾਈਚਾਰਕ ਸਾਂਝ ਵੀ ਰੱਖੀ ਤੇ ਨਸ਼ਿਆਂ ਦੇ ਖਿਲਾਫ ਜੇ ਕਿਸੇ ਨੇ ਲੜਾਈ ਲੜੀ, ਸਾਡੇ ਟਾਈਮ 'ਚ ਕਿੰਨਾ ਨਸ਼ਾ ਹੁੰਦਾ ਸੀ ਤਾਂ ਅੱਜ ਜੇ 10 ਗੁਣਾ ਵੱਧ ਨਹੀਂ ਗਿਆ ਤੇ ਫਿਰ ਦੱਸੋ ਕੌਣ ਵੇਚ ਰਿਹਾ ਨਸ਼ੇ? ਸੋ ਲੋਕਾਂ ਨੂੰ ਜਾਗਣ ਦੀ ਲੋੜ ਹੈ, ਸਰਕਾਰ ਤੋਂ ਨਾ ਆਸ ਰੱਖੋ, ਇੱਕ ਦੂਜੇ ਨੂੰ ਜਗਾਓ ਤੇ ਇਹਨਾਂ ਸਰਕਾਰਾਂ ਨੂੰ ਰਵਾਨਾ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਜੇ ਪੰਜਾਬ ਬਚਾਉਣਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।